समझदार है, शिक्षक वर्ग है, तो ऐसे तो वही ना है।
ਹੈਲੋ।
ਕੀ ਮੰਗ ਲੈ ਕੇ ਆਏ ਹੋ?
ਸਰ, ਮੰਗ ਨਹੀਂ ਲੈ ਕੇ ਆਏ। ਬੇਸਿਕਲੀ ਨਾ ਪੰਜਾਬ ਦੇ ਵਿੱਚ ਸਾਡੇ ਨਾਲ ਇੱਕ ਬੇਇਨਸਾਫੀ ਕੀਤੀ ਜਾ ਰਹੀ ਆ, ਉਹਦੀ ਕਰੈਕਸ਼ਨ ਲੈ ਕੇ ਆਏ ਆ ਸਰ। ਅਸੀਂ ਇੱਕ ਸੌ ਅੱਸੀ ਟੀਚਰਾਂ ਪੰਜਾਬ ਤੋਂ ਆਏ ਆ, ਜਿਨ੍ਹਾਂ ਦੀ ਰਿਕਰੂਟਮੈਂਟ ਦੋ ਹਜ਼ਾਰ ਸੋਲਾਂ ਚ ਹੋਈ ਸੀ। ਪੰਤਾਲੀ ਸੌ ਟੀਚਰ ਇੱਕੋ ਇਸ਼ਤਿਹਾਰ ਦੇ ਵਿੱਚ ਇਕੱਠੇ ਭਰਤੀ ਹੋਏ ਸੀਗੇ, ਬਟ ਉਹਨਾਂ ਇੱਕ ਸੌ ਪੰਤਾਲੀ ਸੌਰੀ ਪੰਤਾਲੀ ਸੌ ਟੀਚਰਾਂ ਦੇ ਵਿੱਚੋਂ ਸਿਰਫ ਇੱਕ ਸੌ ਅੱਸੀ ਟੀਚਰਾਂ ਦੇ ਉੱਤੇ ਸੈਵਨਥ ਪੇ ਕਮਿਸ਼ਨ ਲਗਾ ਕੇ ਉਹਨਾਂ ਦੀ ਸੈਲਰੀ ਡਿਪਾਰਟਮੈਂਟ ਨੇ ਅੱਧੀ ਕਰ ਦਿੱਤੀ, ਜਿਹੜੀ ਕਿ ਕਾਨੂੰਨ ਦੇ ਮੁਤਾਬਿਕ ਨਹੀਂ ਕਰ ਸਕਦੇ। ਇਹ ਇੱਕ ਸੌ ਅੱਸੀ ਉਹ ਟੀਚਰ ਨੇ ਜਿਨ੍ਹਾਂ ਦਾ ਦੋ ਸਾਲ ਦਾ ਪ੍ਰੋਬੇਸ਼ਨ ਕਲੀਅਰ ਹੋ ਚੁੱਕਿਆ ਸੀ, ਪਰ ਉਹਦੇ ਬਾਵਜੂਦ ਇਹਨਾਂ ਦਾ ਪ੍ਰੋਬੇਸ਼ਨ ਬਿਨਾਂ ਕਿਸੇ ਗਲਤੀ ਤੋਂ ਐਕਸਟੈਂਡ ਕਰਕੇ ਅੱਠ ਸਾਲ ਦਾ ਕਰ ਦਿੱਤਾ ਗਿਆ ਜੀ, ਜਿਹੜਾ ਕਿ ਇਹ ਕਾਨੂੰਨ ਦੇ ਮੁਤਾਬਿਕ ਨਹੀਂ ਕਰ ਸਕਦੇ। ਇਸ ਦੇ ਨਾਲ ਹੀ ਇਹਨਾਂ ਇੱਕ ਸੌ ਅੱਸੀ ਟੀਚਰਸ ਦੀ ਪੰਜ ਸਾਲ ਦੀ ਸਰਵਿਸ ਰੈਗੂਲਰ ਟੀਚਰ ਦੇ ਵਜੋਂ ਹੋ ਚੁੱਕੀ ਸੀ, ਉਹ ਪੰਜ ਸਾਲ ਦੀ ਸਰਵਿਸ ਨੂੰ ਵੀ ਇਹਨਾਂ ਨੇ ਖਤਮ ਕਰਕੇ ਦਿੱਤੀ ਹੈ ਜੀ। ਇਹ ਸਾਰੀ ਸਾਰੀ ਗਲਤੀ ਇੱਕ ਡਿਪਾਰਟਮੈਂਟ ਦੀ ਹੈ, ਜਿਹੜੀ ਕਿ ਕਿਤੇ ਵੀ ਕਾਨੂੰਨ ਦੇ ਵਿੱਚ ਨਹੀਂ ਠਹਿਰਦੀ। ਔਰ ਇਸ ਚੀਜ਼ ਨੂੰ ਇਹ ਪੰਜਾਬ ਦੇ ਐਜੂਕੇਸ਼ਨ ਮਿਨਿਸਟਰ ਹਰਜੋਤ ਬੈਂਸ ਨੇ ਲਿਖਤੀ ਰੂਪ ਦੇ ਵਿੱਚ ਐਕਸੈਪਟ ਕਰਕੇ ਲਿਖਤੀ ਰੂਪ ਦੇ ਵਿੱਚ ਇੱਕ ਲੈਟਰ ਹਰਪਾਲ ਚੀਮਾ ਜੀ ਨੂੰ ਲਿਖ ਕੇ ਭੇਜ ਦਿੱਤਾ ਵੀ ਸਾਰੀ ਗਲਤੀ ਡਿਪਾਰਟਮੈਂਟ ਦੀ ਹੈ, ਇੱਕ ਸੌ ਅੱਸੀ ਟੀਚਰਸ ਦੀ ਕੋਈ ਗਲਤੀ ਨਹੀਂ ਹੈਗੀ ਤੇ ਦੂਸਰਾ ਕਾਨੂੰਨ ਦੇ ਮੁਤਾਬਿਕ ਅਸੀਂ ਉਹਨਾਂ ਤੇ ਇਹਨਾਂ ਦੇ ਉੱਤੇ ਇਹ ਕੰਮ ਨਹੀਂ ਕਰ ਸਕਦੇ ਜੋ ਤੁਸੀਂ ਕੀਤਾ ਆ। ਬਟ ਹਰਪਾਲ ਚੀਮਾ ਜੀ ਪਿਛਲੇ ਦੋ ਸਾਲ ਤੋਂ ਲਗਾਤਾਰ ਲਾਰੇ, ਮਨਾ ਵੀ ਨਹੀਂ ਕਰ ਰਹੇ ਪਰ ਕੰਮ ਵੀ ਨਹੀਂ ਕਰ ਰਹੇ। ਲਗਾਤਾਰ ਨਵੀਂ ਮੀਟਿੰਗ, ਨਵੀਂ ਲੈਟਰ ਜਾਰੀ ਹੋ ਜਾਂਦੀ ਹੈ। ਸੱਦ ਲੈਂਦੇ ਚੰਡੀਗੜ੍ਹ, ਕਦੀ ਮੀਟਿੰਗ ਨਹੀਂ ਕੀਤੀ, ਜੇ ਕਦੀ ਕਰ ਲਈ ਤਾਂ ਨਵੀਂ ਲੈਟਰ ਜਾਰੀ ਕਰ ਦਿੱਤੀ, ਬਟ ਮਸਲੇ ਦਾ ਹੱਲ ਨਹੀਂ ਕਰ ਰਹੇ। ਅਸੀਂ ਅੱਜ ਤੁਹਾਡੇ ਜ਼ਰੀਏ ਓਪਨਲੀ ਆਪਣੇ ਬੱਚਿਆਂ ਦੀ ਕਸਮ ਖਾ ਕੇ ਇਸ ਸਰਕਾਰ ਨੂੰ ਪ੍ਰੋਮਿਸ ਕਰਨੇ ਆ, ਪੰਜਾਬ ਦਾ ਕੋਈ ਵੀ ਆਫੀਸਰ, ਪੰਜਾਬ ਦਾ ਕੋਈ ਵੀ ਮਿਨਿਸਟਰ, ਈਵਨ ਕੇਜਰੀਵਾਲ ਜੀ ਵੀ ਅਗਰ ਸਾਡੀ ਇੱਕ ਸੌ ਅੱਸੀ ਟੀਚਰਸ ਦੀ ਇੱਕ ਵੀ ਗਲਤੀ ਕੱਢ ਦਿੰਦੇ ਆ, ਸਾਨੂੰ ਸਾਡੇ ਬੱਚਿਆਂ ਦੀ ਕਸਮ ਹੈ, ਅਸੀਂ ਦੁਬਾਰਾ ਕਦੀ ਦਿੱਲੀ ਨਹੀਂ ਤੇ ਕਦੀ ਪੰਜਾਬ 'ਚ ਪ੍ਰੋਟੈਸਟ ਨਹੀਂ ਕਰਾਂਗੇ। ਪਰ ਜੇ ਸਾਡੀ ਇਹ ਗਲਤੀ ਕੋਈ ਨਹੀਂ ਹੈਗੀ ਤੇ ਸਾਡੇ ਨਾਲ ਇਨਸਾਫ ਕੀਤਾ ਜਾਵੇ। ਇਸ ਇਨਸਾਫ ਦੀ ਉਮੀਦ ਦੇ ਲਈ ਅੱਜ ਅਸੀਂ ਕੇਜਰੀਵਾਲ ਜੀ ਦੇ ਘਰ ਦੇ ਬਾਹਰ ਫੁੱਲ ਲੈ ਕੇ ਆਏ ਆ, ਪਰ ਅਗਰ ਜੇ ਅੱਜ ਸਾਡੀ ਸੁਣਵਾਈ ਨਹੀਂ ਹੁੰਦੀ ਤਾਂ ਅਸੀਂ ਇੱਥੋਂ ਅੱਜ ਗ੍ਰਿਫਤਾਰੀਆਂ ਦੇ ਕੇ ਜਾਵਾਂਗੇ, ਕਿਉਂਕਿ ਅਸੀਂ ਮਜਬੂਰ ਹਾਂ, ਅਸੀਂ ਤੰਗ ਹੋ ਚੁੱਕੇ ਹਾਂ, ਅਸੀਂ ਪਰੇਸ਼ਾਨ ਹੋ ਚੁੱਕੇ ਹਾਂ। ਨਿੱਕੇ ਨਿੱਕੇ ਬੱਚੇ ਲੈ ਕੇ ਅਸੀਂ ਪੰਜ ਸੌ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਅੱਜ ਉਮੀਦ ਲੈ ਕੇ ਕੇਜਰੀਵਾਲ ਜੀ ਕੋਲ ਪਹੁੰਚੇ ਹਾਂ ਵੀ ਸਾਡੇ ਮਸਲੇ ਦਾ ਹੱਲ ਕਰੋ, ਨਹੀਂ ਤਾਂ ਅੱਜ ਅਸੀਂ ਗ੍ਰਿਫਤਾਰੀਆਂ ਇੱਥੇ ਦੇ ਕੇ ਜਾਵਾਂਗੇ। ਮੇਰਾ ਬੈਗ ਕਿਹਦੇ ਕੋਲ ਹੈ? ਸਭ
समझदार है, शिक्षक वर्ग है, ऐसे तो वही ना है।
ਹੈਲੋ। ਅ, ਸਤਿ ਸ਼੍ਰੀ ਅਕਾਲ ਬੜੇ ਭਾਈ, ਕੀ ਹਾਲ ਜੀ?
झोपड़ी से तो आई ना रही है।
ਅਹ ਕੇਜਰੀਵਾਲ ਜੀ ਦੇ ਘਰ ਦੇ ਬਾਹਰ।
समझदार है।